ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ ਜਾਂ ਫਿਰ ਕਿਸੇ ਖਾਸ ਦਿਨ ਤਿਉਹਾਰ ਵਾਲੇ ਦਿਨ ਇਹਨਾਂ ਕੁਝ ਖਾਸ ਚੀਜ਼ਾਂ ਦਾ ਦਾਨ ਪੁੰਨ ਕਰਦੇ ਨੇ, ਸੇਵਾ ਕਰਦੇ ਨੇ। ਉਹਨਾਂ ਦੇ ਅੱਗੇ ਬੇਨਤੀ ਆ ਕਿ ਇਸ ਸੇਵਾ ਦੇ ਨਾਲ ਨਾਲ, ਇਹਨਾਂ ਚੀਜ਼ਾਂ ਦੇ ਦਾਨ ਪੁੰਨ ਦੇ ਨਾਲ ਨਾਲ ਜੇਕਰ ਆ ਇੱਕ ਕੰਮ ਹੋਰ ਕਰ ਲਓ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਤੁਹਾਡੀ ਕੀਤੀ ਹੋਈ ਸੇਵਾ ਨੂੰ ਤੁਹਾਡੀ ਸੋਚ ਤੋਂ ਕਿਤੇ ਵੱਧ ਕੇ ਰੰਗ ਭਾਗ ਲੱਗਣਗੇ। ਤਾਂ ਉਹ ਕਿਹੜਾ ਕੰਮ ਆ, ਕਿੰਜ ਕਰਨਾ ਹੈ ਅਤੇ ਉਹ ਕਰਨ ਦੇ ਸਾਨੂੰ ਕੀ ਫਾਇਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਇੱਕ ਮਨੁੱਖ ਗਿਆ। ਜਾ ਕੇ ਕਹਿਣ ਲੱਗਾ, ਬਾਬਾ ਜੀ ਬਹੁਤ ਦੁਖੀ ਹਾਂ ਮੈਂ। ਬਾਬਾ ਜੀ ਨੇ ਕਿਹਾ ਵੀ ਭਾਈ ਕਿਉਂ ਦੁਖੀ ਆ, ਦੁੱਖ ਦੱਸ, ਤੈਨੂੰ ਦੁੱਖ ਕੀ ਆ? ਉਹਨੇ ਕਿਹਾ, ਬਾਬਾ ਜੀ ਘਰ ਦੇ ਵਿੱਚ ਦੁੱਖ, ਰੋਗ, ਕਲੇਸ਼ ਰਹਿੰਦਾ ਹੈ। ਜਿੰਨੀ ਮੈਂ ਮਿਹਨਤ ਕਰਦਾ ਹਾਂ, ਮੇਰੀ ਕੀਤੀ ਹੋਈ ਮਿਹਨਤ ਦਾ ਮੈਨੂੰ ਪੂਰਾ ਫਲ ਨਹੀਂ ਮਿਲਦਾ। ਭਾਵ ਕਿ ਮੈਨੂੰ ਪਤਾ ਹੈ ਕਿ ਮੈਂ ਮਿਹਨਤ ਜ਼ਿਆਦਾ ਕਰਦਾ ਹਾਂ, ਪਰ ਮੇਰੀ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ, ਮਨ ਵੀ ਅਸ਼ਾਂਤ ਜਿਹਾ ਰਹਿੰਦਾ ਹੈ। ਤਾਂ ਬਾਬਾ ਜੀ ਨੇ ਕਿਹਾ, ਭਾਈ ਨੇਕ ਕਰਮ ਕਰ, ਨੇਕ ਕਮਾਈ ਕਰ, ਤੇਰੇ ਦੁੱਖ, ਰੋਗ, ਕਲੇਸ਼ ਆਪੇ ਕੱਟੇ ਜਾਣਗੇ। ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਮੈਂ ਨੇਕ ਕੰਮ ਤਾਂ ਬਹੁਤ ਕਰਦਾ ਹਾਂ, ਮੈਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਬਹੁਤ ਦਾਨ ਪੁੰਨ ਕਰਦਾ ਹਾਂ। ਬਾਬਾ ਜੀ ਨੇ ਕਿਹਾ, ਅੱਛਾ ਦਾਨ ਪੁੰਨ ਕਰਦਾ ਹੈ, ਦੱਸ ਖਾਂ ਭਲਾ ਕੀ ਕੀ ਦਾਨ ਪੁੰਨ ਕਰਦਾ ਹੈ? ਉਹਨੇ ਕਿਹਾ, ਬਾਬਾ ਜੀ ਮੈਂ ਅੰਨ ਦਾ ਦਾਨ ਵੀ ਕਰ ਦਿੰਦਾ ਹਾਂ, ਧਨ ਦਾ ਦਾਨ ਵੀ ਕਰਦਾ ਹਾਂ। ਭਾਵ ਕਿ ਜੇ ਮੈਨੂੰ ਕੋਈ ਭੁੱਖਾ ਮਿਲੇ ਭੋਜਨ ਪ੍ਰਸ਼ਾਦਾ ਛਕਾਉਣਾ ਹਾਂ, ਜਾਂ ਗੁਰੂ ਘਰ ਦੇ ਵਿੱਚ ਚੱਲਦੇ ਲੰਗਰਾਂ ਦੇ ਵਿੱਚ ਜਾਂ ਜਿੱਥੇ ਵੀ ਲੰਗਰ ਦੀ ਸੇਵਾ ਹੁੰਦੀ ਹੋਵੇ, ਮੈਂ ਉੱਥੇ ਜਿੰਨੇ ਕੁ ਜੋਗਾ ਹਾਂ ਓਨਾ ਕੁ ਹਿੱਸਾ ਜ਼ਰੂਰ ਪਾ ਕੇ ਆਉਣਾ ਹਾਂ। ਜੇ ਕਿਸੇ ਨੂੰ ਪੈਸੇ ਧੇਲੇ ਦੀ ਲੋੜ ਹੋਵੇ ਤਾਂ ਮੈਂ ਉਹਦੀ ਜਿੰਨੀ ਕੁ ਮਦਦ ਕਰ ਸਕਾਂ ਉਹ ਜ਼ਰੂਰ ਕਰਦਾ ਹਾਂ, ਮੈਂ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦਾ। ਬਾਬਾ ਜੀ ਨੇ ਕਿਹਾ, ਅੱਛਾ ਫਿਰ ਤਾਂ ਬਹੁਤ ਵਧੀਆ ਗੱਲ ਆ ਕਿ ਤੂੰ ਨੇਕ ਕੰਮ ਕਰਦਾ ਏ, ਪਰ ਇਹ ਦੱਸ ਇਸ ਤੋਂ ਇਲਾਵਾ ਵੀ ਕੁਝ ਹੋਰ ਕਰਦਾ ਏ ਜਾਂ ਇੰਨਾ ਹੀ ਆ? ਤਾਂ ਉਹਨੇ ਕਿਹਾ, ਬਾਬਾ ਜੀ ਇਸ ਤੋਂ ਇਲਾਵਾ ਮੈਂ ਹੋਰ ਕੀ ਕਰਨਾ ਏ? ਬਾਬਾ ਜੀ ਨੇ ਕਿਹਾ, ਨਾਮ ਦੀ ਕਮਾਈ ਤੇਰੀ ਕਿੰਨੀ ਕੁ ਆ? ਮੈਂ ਨਾਮ ਦੀ ਕਮਾਈ ਬਾਰੇ ਪੁੱਛਿਆ ਏ। ਤਾਂ ਉਹਨੇ ਕਿਹਾ, ਬਾਬਾ ਜੀ ਨਾਮ ਦੀ ਕਮਾਈ ਤਾਂ ਪੱਲੇ ਨਹੀਂ ਆ, ਕਿਉਂਕਿ ਕੰਮਾਂ ਕਾਰਾਂ ਕਰਕੇ ਜਿਉਂ ਸਵੇਰ ਤੋਂ ਉੱਠੀਦਾ ਏ ਅੱਧੀ ਰਾਤ ਨੂੰ ਘਰ ਵਾਪਸ ਆਈਦਾ ਹੈ, ਨਾਮ ਜਪਣ ਦੇ ਲਈ ਸਮਾਂ ਨਹੀਂ ਮਿਲਦਾ। ਘਰ ਦੀਆਂ, ਕੰਮਕਾਰ ਦੀਆਂ ਜ਼ਿੰਮੇਵਾਰੀਆਂ ਹੀ ਬਹੁਤ ਨੇ। ਬਾਬਾ ਜੀ ਨੇ ਕਿਹਾ, ਭਾਈ ਤੂੰ ਇੱਥੇ ਹੀ ਤਾਂ ਗਲਤੀ ਕਰ ਰਿਹਾ, ਕਿ ਤੈਨੂੰ ਇਹ ਨਹੀਂ ਪਤਾ ਨਾਮ ਤੋਂ ਬਿਨਾਂ ਕੀਤੇ ਹੋਏ ਕੰਮ ਸਭ ਜ਼ੀਰੋ ਨੇ ਤੇ ਜ਼ੀਰੋਆਂ ਦੀ ਕੀਮਤ ਕਿੰਨੀ ਕੁ ਹੁੰਦੀ ਹੈ ਤੈਨੂੰ ਖੁਦ ਨੂੰ ਪਤਾ। ਉਹ ਮਨੁੱਖ ਕੁਝ ਦੇਰ ਚੁੱਪ ਕੀਤਾ ਰਿਹਾ, ਫਿਰ ਬੋਲਿਆ, ਬਾਬਾ ਜੀ ਅੱਛਾ, ਜੋ ਵੀ ਮੈਂ ਅੱਜ ਤੱਕ ਭਲੇ ਦੇ ਕੰਮ ਕਰਦਾ ਰਿਹਾ ਹਾਂ ਇਹ ਫਿਰ ਜ਼ੀਰੋਆਂ ਹੀ ਸੀ, ਇਹਨਾਂ ਦਾ ਮੈਨੂੰ ਕੋਈ ਲਾਭ ਨਹੀਂ, ਕੋਈ ਫਲ ਨਹੀਂ, ਮੈਂ ਐਵੇਂ ਹੀ ਆਪਣਾ ਇੰਨਾ ਪੈਸਾ ਅਤੇ ਸਮਾਂ ਬਰਬਾਦ ਕਰ ਲਿਆ। ਬਾਬਾ ਜੀ ਨੇ ਕਿਹਾ, ਪੁੱਤਰ ਗੱਲ ਪਹਿਲਾਂ ਪੂਰੀ ਸੁਣ, ਤੈਨੂੰ ਕਿਹਨੇ ਕਿਹਾ ਵੀ ਇਹ ਕੀਤੇ ਹੋਏ ਕੰਮਾਂ ਦਾ ਤੈਨੂੰ ਲਾਭ, ਤੈਨੂੰ ਫਾਇਦਾ ਨਹੀਂ ਆ? ਇਹਨਾਂ ਕੰਮਾਂ ਦਾ ਤੈਨੂੰ ਤੇਰੀ ਸੋਚ ਤੋਂ ਕਿਤੇ ਵੱਧ ਕੇ ਫਾਇਦਾ ਮਿਲੇਗਾ, ਫਲ ਮਿਲੇਗਾ, ਜੇਕਰ ਤੂੰ ਇੱਕ ਕਮਾ ਲਵੇਂ, ਕਿਉਂਕਿ ਜਿੰਨੀ ਦੇਰ ਤੱਕ ਜ਼ੀਰੋਆਂ ਦੇ ਅੱਗੇ ਇੱਕ ਨਹੀਂ ਲੱਗਦਾ ਉਨੀ ਦੇਰ ਤੱਕ ਜ਼ੀਰੋਆਂ ਦੀ ਕੀਮਤ ਨਹੀਂ ਪੈਂਦੀ। ਇਸ ਕਰਕੇ ਇਹਨਾਂ ਜ਼ੀਰੋਆਂ ਦੀ ਕੀਮਤ ਪਾਉਣ ਦੇ ਲਈ ਤੈਨੂੰ ਸਭ ਤੋਂ ਪਹਿਲਾਂ ਇੱਕ ਕਮਾਉਣਾ ਪੈਣਾ ਹੈ, ਅਤੇ ਉਹ ਇੱਕ ਕਿਵੇਂ ਕਮਾਇਆ ਜਾਂਦਾ ਹੈ? ਨਾਮ ਜਪ ਕੇ। ਉਹ ਨਾਮ ਇੱਕ ਹੈ ਅਤੇ ਬਾਕੀ ਦੇ ਜੋ ਵੀ ਕੰਮ ਧੰਦੇ ਆਪਾਂ ਕਰਦੇ ਹਾਂ, ਭਾਵੇਂ ਆਪਾਂ ਆਪਣੇ ਘਰ ਦੇ ਕੰਮ ਕਰਦੇ ਹਾਂ, ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਆਪਣੇ ਕਾਰੋਬਾਰ ਨੂੰ ਦੇਖਦੇ ਹਾਂ ਜਾਂ ਫਿਰ ਕਿਸੇ ਦਾ ਭਲਾ ਕਰ ਰਹੇ ਹਾਂ, ਇਹ ਸਭ ਜ਼ੀਰੋਆਂ ਦੀ ਸਵੇਰੇ ਉੱਠ ਕੇ ਕਮਾਏ ਹੋਏ ਇੱਕ ਕਰਕੇ ਕੀਮਤ ਪੈਣੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਇਹ ਨਾ ਸੋਚ ਵੀ ਸਿਰਫ ਭਲੇ ਦੇ ਕੰਮ ਕੀਤਿਆਂ ਤੇਰਾ ਭਲਾ ਹੋ ਜਾਵੇਗਾ। ਸਭ ਤੋਂ ਪਹਿਲਾਂ ਨਾਮ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠਿਆ ਕਰ, ਇਸ਼ਨਾਨ ਕਰਕੇ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਿਆ ਕਰ, ਜਿਵੇਂ ਵੀ ਕਰ ਸਕਦਾ ਏ, ਜਿੰਨਾ ਸਮਾਂ ਵੀ ਕਰ ਸਕਦਾ ਏ, ਪਰ ਉਹਦੀ ਯਾਦ ਵਿੱਚ ਬੈਠਿਆ ਕਰ। ਫਿਰ ਦੇਖਣਾ ਤੇਰੇ ਹਰ ਇੱਕ ਕੰਮ ਦੇ ਵਿੱਚ ਉਹ ਮਾਲਕ ਪ੍ਰਤੱਖ ਆਪ ਵਰਤੇਗਾ। ਬਾਬਾ ਜੀ ਨੇ ਕਿਹਾ, ਅਤੇ ਦੂਸਰੀ ਗੱਲ, ਅੱਜ ਤੋਂ ਬਾਅਦ ਆਪਣੀ ਕੀਤੀ ਹੋਈ ਸੇਵਾ ਨੂੰ ਕਦੇ ਵੀ ਦਾਨ ਪੁੰਨ ਨਾ ਕਵੀਂ। ਦਾਨ ਉਹ ਹੁੰਦਾ ਏ ਜੋ ਆਪਾਂ ਆਪਣੀ ਚੀਜ਼ ਦੇ ਵਿੱਚੋਂ ਕਿਸੇ ਨੂੰ ਕੋਈ ਚੀਜ਼ ਦਈਏ, ਉਹਨੂੰ ਆਪਾਂ ਕਹਿੰਦੇ ਆ ਕਿ ਆਹ ਮੈਂ ਦਾਨ ਕਰ ਦਿੱਤਾ। ਸਾਡੇ ਕੋਲ ਆਪਣਾ ਕੀ ਆ? ਸਭ ਦਿੱਤਾ ਤਾਂ ਉਹ ਮਾਲਕ ਦਾ ਏ, ਪਰਮ ਪਿਤਾ ਪਰਮਾਤਮਾ ਦਾ ਏ, ਉਹਦੇ ਵਿੱਚੋਂ ਅਸੀਂ ਵਰਤ ਰਹੇ ਆ, ਅਤੇ ਜੋ ਕਿਸੇ ਦੀ ਮਦਦ ਕਰਦੇ ਆ ਉਹ ਵੀ ਤਾਂ ਮਾਲਕ ਦੇ ਦਿੱਤੇ ਦੇ ਵਿੱਚੋਂ ਹੀ ਕਰ ਰਹੇ ਆ। ਹੋ ਸਕਦਾ ਹੈ ਉਹ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਸਾਡੀਆਂ ਲੋੜਾਂ ਜ਼ਰੂਰਤਾਂ ਤੋਂ ਵੱਧ ਦਿੱਤਾ ਹੀ ਇਸ ਕਰਕੇ ਹੋਵੇ ਵੀ ਅਸੀਂ ਕਿਸੇ ਦੀ ਮਦਦ ਕਰ ਸਕੀਏ, ਕਿਸੇ ਦੀ ਬਾਂਹ ਫੜ ਸਕੀਏ। ਇਹ ਕੰਮ ਤਾਂ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਏ। ਭਾਵ ਕਿ ਹਰ ਜੀਅ ਤੱਕ ਪਹੁੰਚਣਾ, ਹਰ ਜੀਅ ਦੀ ਮਦਦ ਕਰਨੀ ਪਰਮ ਪਿਤਾ ਪਰਮਾਤਮਾ ਜੀ ਕਰ ਰਹੇ ਆ ਨਾ। ਆਪਾਂ ਆਪਣੀ ਮਰਜ਼ੀ ਨਾਲ ਤਾਂ ਨਹੀਂ ਕੁਝ ਵੀ ਕਰਦੇ। ਬਸ ਜਦੋਂ ਪਰਮਾਤਮਾ ਦੀ ਮਰਜ਼ੀ ਹੁੰਦੀ ਆ, ਜਿਹੜੇ ਜੀਅ ਤੋਂ ਉਹਨੇ ਭਲਾ ਕਰਵਾਉਣਾ ਹੁੰਦਾ ਏ, ਉਹਨੂੰ ਹੀ ਫਿਰ ਮਾਲਕ ਦਾਤਾਂ ਦਿੰਦੇ ਨੇ ਅਤੇ ਉਹਨੂੰ ਹੀ ਉਹ ਦਾਤਾਂ ਨੂੰ ਅੱਗੇ ਵੰਡਣ ਦੀ ਨੀਅਤ ਦਿੰਦੇ ਨੇ। ਨਹੀਂ ਤਾਂ ਦੁਨੀਆ ਦੇ ਵਿੱਚ ਐਸੇ ਲੋਕ ਵੀ ਨੇ ਜਿਨ੍ਹਾਂ ਦੇ ਕੋਲ ਬਹੁਤ ਕੁਝ ਆ, ਜਿਹਦੇ ਨਾਲ ਉਹ ਕਿਸੇ ਲੋੜਵੰਦ ਗਰੀਬ ਦਾ ਭਲਾ ਕਰ ਸਕਦੇ ਆ, ਕਿਸੇ ਦੀ ਬਾਂਹ ਫੜ ਸਕਦੇ ਆ, ਕਿਸੇ ਦੀ ਮਦਦ ਕਰ ਸਕਦੇ, ਪਰ ਉਹ ਨਹੀਂ ਕਰਦੇ ਕਿਉਂਕਿ ਉਹਨਾਂ ਕੋਲ ਸੇਵਾ ਕਰਨ ਦੀ ਨੀਅਤ ਨਹੀਂ ਆ। ਜੇ ਅਸੀਂ ਆਪਣੀਆਂ ਲੋੜਾਂ ਜ਼ਰੂਰਤਾਂ ਵਧੀਆ ਤਰੀਕੇ ਦੇ ਨਾਲ ਪੂਰੀਆਂ ਕਰ ਰਹੇ ਹਾਂ, ਸਾਡੇ ਹੱਥੋਂ ਕੋਈ ਚੰਗਾ ਕੰਮ, ਨੇਕ ਕੰਮ ਵੀ ਹੋ ਰਿਹਾ, ਅਸੀਂ ਕਿਸੇ ਦੀ ਮਦਦ ਕਰ ਰਹੇ ਹਾਂ, ਤਾਂ ਪਰਮਾਤਮਾ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਇਹ ਵਡਿਆਈਆਂ ਤੁਸੀਂ ਮੈਨੂੰ ਦਿੱਤੀਆਂ। ਦਿੱਤਾ ਤਾਂ ਅਸੀਂ ਤੁਹਾਡਾ ਹੀ ਖਾਂਦੇ ਹਾਂ, ਤੁਹਾਡਾ ਦਿੱਤਾ ਹੀ ਵਰਤਦੇ ਹਾਂ, ਤੁਹਾਡਾ ਦਿੱਤਾ ਹੀ ਅੱਗੇ ਵੰਡਦੇ ਹਾਂ। ਪਰਮਾਤਮਾ ਕਰਦੇ ਸਭ ਦੇ ਲਈ ਸਭ ਕੁਝ ਤੁਸੀਂ ਹੋ ਅਤੇ ਵਡਿਆਈਆਂ ਸਾਨੂੰ ਦੇ ਰਹੇ ਹੋ। ਤੁਸੀਂ ਇਹ ਸੇਵਾ ਦੇ ਲਈ ਮੈਨੂੰ ਚੁਣਿਆ, ਇਹਦੇ ਲਈ ਮਾਲਕ ਦਾ ਵਾਰ-ਵਾਰ ਸ਼ੁਕਰਾਨਾ ਕਰਨਾ ਹੈ। ਤੀਸਰੀ ਗੱਲ ਮਹਾਂਪੁਰਖਾਂ ਨੇ ਸਮਝਾਈ। ਮਹਾਂਪੁਰਖਾਂ ਨੇ ਕਿਹਾ, ਪੁੱਤਰ ਜਦੋਂ ਵੀ ਬਾਹਰ ਸੇਵਾ ਕਰਨ ਜਾਂਦੇ ਆ, ਸਭ ਤੋਂ ਪਹਿਲਾਂ ਘਰ ਦੀ ਸੇਵਾ, ਮਾਪਿਆਂ ਦੀ ਸੇਵਾ, ਆਪਣੇ ਬਜ਼ੁਰਗਾਂ ਦੀ ਸੇਵਾ ਕਰਨੀ ਨਹੀਂ ਭੁੱਲਣੀ, ਕਿਉਂਕਿ ਜੇਕਰ ਤੁਹਾਡੇ ਮਾਪੇ, ਤੁਹਾਡੇ ਬਜ਼ੁਰਗ ਘਰ ਦੇ ਵਿੱਚ ਤੁਹਾਡੇ ਹੱਥੋਂ ਦੁਖੀ ਆ, ਫਿਰ ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰੋ, ਕਿਸੇ ਦੀ ਮਦਦ ਕਰੋ, ਫਿਰ ਭਾਵੇਂ ਤੁਸੀਂ ਸਾਰਾ ਦਿਨ ਬੈਠ ਕੇ ਨਾਮ ਵੀ ਜਪ ਲਓ, ਤਾਂ ਵੀ ਤੁਹਾਨੂੰ ਕੋਈ ਫਲ ਨਹੀਂ ਮਿਲਣਾ। ਸਭ ਤੋਂ ਪਹਿਲੀ ਸੇਵਾ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ, ਮਾਪਿਆਂ ਦੇ ਰੂਪ ਦੇ ਵਿੱਚ, ਸਾਡੇ ਬਜ਼ੁਰਗਾਂ ਦੇ ਰੂਪ ਦੇ ਵਿੱਚ। ਸਭ ਤੋਂ ਪਹਿਲੀ ਇਹ ਸੇਵਾ ਕਰਨੀ ਆ ਬੀਬੀਆਂ ਨੇ, ਉਹ ਵੀ ਆਪਣੇ ਸੱਸ ਸਹੁਰਾ ਸਾਹਿਬ, ਜੋ ਵੀ ਘਰ ਦੇ ਵਿੱਚ ਬਜ਼ੁਰਗ ਨੇ, ਦਾਦਾ ਜੀ, ਦਾਦੀ ਜੀ, ਜੋ ਵੀ ਬਜ਼ੁਰਗ ਨੇ, ਸਭ ਦੀ ਸੇਵਾ ਕਰਨੀ। ਸਗੋਂ ਜੇ ਆਸ-ਪਾਸ ਵੀ ਸਾਡੇ ਕੋਈ ਐਸਾ ਬਜ਼ੁਰਗ ਹੈ ਜਿਹਨੂੰ ਉਹਦੇ ਧੀਆਂ ਪੁੱਤਰ ਨਹੀਂ ਸਾਂਭਦੇ, ਉਹਦੀ ਵੀ ਸੇਵਾ ਕਰੋ ਅਤੇ ਉਹਦੇ ਧੀਆਂ ਪੁੱਤਰਾਂ ਨੂੰ ਜਾ ਕੇ ਪ੍ਰੇਰਨਾ ਵੀ ਦਿਓ। ਭਾਵੇਂ ਕਿ ਤੁਹਾਨੂੰ ਅੱਗੋਂ ਚਾਰ ਗੱਲਾਂ ਹੀ ਸੁਣਨ ਨੂੰ ਮਿਲ ਜਾਣ, ਪਰ ਜ਼ਰੂਰ ਪ੍ਰੇਰਨਾ ਦਿਓ ਕਿ ਭਾਈ ਪਹਿਲੀ ਸੇਵਾ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ ਅਤੇ ਇਹ ਸੇਵਾ ਦੇ ਅੱਗੇ ਸਭ ਸੇਵਾ ਫੇਲ ਨੇ। ਜਿਹਨੇ ਇਹ ਸੇਵਾ ਕਰ ਲਈ, ਸਮਝੋ ਸਭ ਸੇਵਾ ਦਾ ਫਲ ਉਹਨੂੰ ਮਿਲ ਗਿਆ। ਅਤੇ ਜਿਹਨੇ ਇਹ ਸੇਵਾ ਛੱਡ ਦਿੱਤੀ, ਬਾਹਰ ਜਾ ਕੇ ਸੇਵਾ ਕੀਤੀ, ਉਹ ਜਿੰਨੀ ਮਰਜ਼ੀ ਬਾਹਰ ਸੇਵਾ ਕਰੇ, ਪਾਠ ਪੂਜਾ ਕਰ ਲਵੇ, ਉਹਨੂੰ ਕੋਈ ਫਲ ਨਹੀਂ ਮਿਲਣਾ। ਤਾਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਹੈ, ਬਜ਼ੁਰਗਾਂ ਦੀ ਸੇਵਾ ਕਰਨੀ ਆ। ਇਹ ਇੱਕ ਵਾਰ ਤੁਰ ਗਏ ਫਿਰ ਨਹੀਂ ਲੱਭਣੇ। ਬਜ਼ੁਰਗ ਸਾਡੇ ਘਰਾਂ ਦੀਆਂ ਬਰਕਤਾਂ ਨੇ, ਕਿਉਂਕਿ ਵਿਹੜੇ ਦੇ ਵਿੱਚ ਬੈਠ ਕੇ ਸਾਨੂੰ ਪਤਾ ਨਹੀਂ ਕਿੰਨੀਆਂ ਅਸੀਸਾਂ ਦਿੰਦੇ ਨੇ, ਹਰ ਵੇਲੇ ਸਾਡਾ ਭਲਾ ਮੰਗਦੇ ਨੇ। ਉਹਨਾਂ ਦੀ ਡਾਂਟ ਦੇ ਵਿੱਚ ਵੀ ਸਾਡੇ ਲਈ ਭਲਾ ਹੀ ਹੁੰਦਾ ਹੈ, ਸਾਡੇ ਚੰਗੇ ਕਰਕੇ ਸਾਨੂੰ ਡਾਂਟਦੇ ਨੇ, ਸਾਡੀ ਨੋਕਾ ਟੋਕੀ ਕਰਦੇ ਨੇ। ਜੋ ਕਹਿ ਦਿੰਦੇ ਨਾ ਸਾਡੇ ਕੰਮ ਧੰਦਿਆਂ ਦੇ ਵਿੱਚ ਬਰਕਤ ਨਹੀਂ ਪੈਂਦੀ, ਮੈਂ ਕਹਿੰਦੀ ਉਹ 4 ਦਿਨ ਆਪਣੇ ਬਜ਼ੁਰਗਾਂ ਦੀ ਸੇਵਾ ਕਰਕੇ ਦੇਖ ਲਓ। ਬਜ਼ੁਰਗਾਂ ਦੇ ਮਨ ਅੰਦਰੋਂ ਨਿਕਲੀਆਂ ਅਸੀਸਾਂ ਨੇ ਸਾਡੇ ਸਾਰੇ ਰੁਕੇ ਕੰਮ ਤੋਰ ਦੇਣੇ ਆ, ਕਿਉਂਕਿ ਮਾਂ-ਬਾਪ ਦੀਆਂ, ਬਜ਼ੁਰਗਾਂ ਦੀਆਂ ਅਸੀਸਾਂ ਦੇ ਵਿੱਚ ਉਹ ਤਾਕਤ ਆ ਜੋ ਸਾਡੇ ਪੁੱਠੇ ਪਏ ਲੇਖਾਂ ਨੂੰ ਵੀ ਸਿੱਧੇ ਕਰ ਸਕਦੇ ਨੇ। ਅਤੇ ਜਿਹਨੇ ਮਾਂ-ਬਾਪ ਨੂੰ ਦੁਖੀ ਕੀਤਾ, ਉਹ ਜਿੱਥੇ ਮਰਜ਼ੀ ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰੀ ਜਾਵੇ, ਉਹਦਾ ਭਲਾ ਨਹੀਂ ਹੋ ਸਕਦਾ। ਮਾਂ-ਪਿਓ ਕਦੇ ਵੀ ਆਪਣੇ ਬੱਚਿਆਂ ਨੂੰ ਬਦ ਅਸੀਸਾਂ ਨਹੀਂ ਦਿੰਦੇ, ਹਮੇਸ਼ਾ ਭਲਾ ਮੰਗਦੇ ਆ। ਪਰ ਜਦੋਂ ਕੋਈ ਬੱਚਾ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਹੁੰਦਾ ਹੈ, ਆਪਣੇ ਮਾਂ-ਬਾਪ ਦੀਆਂ ਆਂਦਰਾਂ ਨੂੰ ਠੰਡ ਪਾਉਂਦਾ ਹੈ, ਭਾਵ ਕਿ ਚੰਗੇ ਕੰਮ ਕਰਦਾ ਹੈ, ਤਾਂ ਮਾਂ-ਬਾਪ ਦਾ ਅੰਦਰ ਆਪਣੇ ਆਪ ਖੁਸ਼ ਹੁੰਦਾ ਹੈ, ਅੰਦਰੋਂ ਆਪਣੇ ਆਪ ਹੀ ਦੁਆਵਾਂ ਅਸੀਸਾਂ ਨਿਕਲਦੀਆਂ ਨੇ। ਫਿਰ ਉਸ ਬੱਚੇ ਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ।
ਅਤੇ ਜੋ ਬੱਚੇ ਮਾਂ-ਬਾਪ ਨੂੰ ਦੁਖੀ ਕਰਦੇ ਨੇ, ਕਹਿਣੇ ਦੇ ਵਿੱਚ ਨਹੀਂ ਆ, ਉਹਨਾਂ ਦਾ ਅਪਮਾਨ ਕਰਦੇ ਨੇ, ਉਹਨਾਂ ਨੂੰ ਮਾਂ-ਬਾਪ ਕੁਝ ਨਹੀਂ ਕਹਿੰਦੇ। ਮਾਂ-ਬਾਪ ਤਾਂ ਹਮੇਸ਼ਾ ਬੱਚਿਆਂ ਦਾ ਭਲਾ ਮੰਗਦੇ ਆ ਨਾ, ਇਹੀ ਕਹਿ ਰਹੇ ਹੁੰਦੇ ਨੇ ਵੀ ਪਰਮਾਤਮਾ ਇਹਦੀ ਗਲਤੀ ਦੇ ਲਈ ਇਹਨੂੰ ਮਾਫੀ ਦੇਵੀਂ, ਪਰ ਪਰਮਾਤਮਾ ਮਾਫੀ ਨਹੀਂ ਦੇਵੇਗਾ। ਉਹਦੇ ਤੇ ਪੂਰੀ ਕੁਦਰਤ ਕਾਇਨਾਤ ਵੀ ਨਾਰਾਜ਼ ਹੋ ਜਾਂਦੀ ਆ ਜੋ ਆਪਣੇ ਮਾਂ-ਬਾਪ ਦਾ ਅਪਮਾਨ ਕਰਦੇ ਨੇ। ਸੋ ਇਹ ਸੇਵਾ, ਆਪਣੇ ਘਰ ਦੀ ਸੇਵਾ ਸਭ ਤੋਂ ਪਹਿਲਾਂ ਸੰਭਾਲਣੀ ਆ ਅਤੇ ਜੋ ਵੀ ਆਪਾਂ ਹੱਥੀਂ ਸੇਵਾ ਕਰਦੇ ਆ, ਉਹਨੂੰ ਕਦੇ ਵੀ ਦਾਨ ਨਹੀਂ ਕਹਿਣਾ। ਇਹ ਤਾਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਅਸੀਂ ਖੁਦ ਵਰਤ ਰਹੇ ਆ ਅਤੇ ਸਾਨੂੰ ਪਰਮਾਤਮਾ ਨੇ ਅੱਗੇ ਵੰਡਣ ਜੋਗੇ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ ਹੈ? ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨੀ ਸਿਖਾਈ ਆ, ਨਾਮ ਜਪਣਾ ਅਤੇ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣ ਨੂੰ ਕਿਹਾ ਏ। ਸਿੱਖ ਨੂੰ ਇਕੱਲਿਆਂ ਖਾਣ ਦਾ ਹੁਕਮ ਹੀ ਨਹੀਂ ਆ, ਥੋੜ੍ਹੇ ਚੋਂ ਥੋੜ੍ਹਾ ਵੀ ਵੰਡ ਕੇ ਹੀ ਖਾਣਾ ਹੈ। ਜੇ ਸਿੱਖ ਵੰਡ ਕੇ ਨਹੀਂ ਖਾਂਦਾ, ਉਹਨੂੰ ਉਹ ਹਜਮ ਹੋ ਹੀ ਨਹੀਂ ਸਕਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਵੰਡਣ ਵਾਲੇ ਬਣਾਇਆ। ਇਸ ਗੱਲ ਦਾ ਮਾਣ ਹੋਣਾ ਚਾਹੀਦਾ ਏ, ਹੰਕਾਰ ਨਹੀਂ ਕਰਨਾ। ਇਸ ਗੱਲ ਦਾ ਮਾਲਕ ਨੂੰ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ, ਇਹ ਕਿਰਪਾ ਤੁਸੀਂ ਕੀਤੀ ਆ, ਸਾਨੂੰ ਇੰਨੇ ਜੋਗਾ ਕੀਤਾ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ। ਪਰ ਇਸ ਗੱਲ ਦਾ ਕਦੇ ਹੰਕਾਰ ਨਹੀਂ ਕਰਨਾ, ਕਿਸੇ ਦੀ ਮਦਦ ਕਰਕੇ ਉਹਨੂੰ ਜਤਾਉਣਾ ਨਹੀਂ ਆ। ਤਾਂ ਬਸ ਮੁੱਕਦੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਸੇਵਾ ਕਰਦੇ ਹੋ, ਭਾਵੇਂ ਤੁਸੀਂ ਮੱਸਿਆ ਵਾਲੇ ਦਿਨ ਕਿਸੇ ਖਾਸ ਚੀਜ਼ਾਂ ਦੇ ਨਾਲ ਕਿਸੇ ਦੀ ਮਦਦ ਕਰਦੇ ਹੋ, ਜਿਹਨੂੰ ਤੁਸੀਂ ਦਾਨ ਪੁੰਨ ਕਹਿ ਰਹੇ ਹੋ, ਕਰ ਤਾਂ ਕਿਸੇ ਦੀ ਮਦਦ ਰਹੇ ਹੋ ਨਾ, ਕਿਸੇ ਨੂੰ ਰੋਟੀ ਖਵਾ ਰਹੇ ਹੋ, ਕਿਸੇ ਨੂੰ ਕੱਪੜਾ ਦੇ ਰਹੇ ਹੋ, ਕਿਸੇ ਨੂੰ ਪੈਸੇ ਦੇ ਨਾਲ ਮਦਦ ਕਰ ਰਹੇ ਹੋ। ਜੇ ਤੁਸੀਂ ਮੱਸਿਆ ਵਾਲੇ ਦਿਨ, ਸੰਗਰਾਂਦ ਵਾਲੇ ਦਿਨ, ਕਿਸੇ ਖਾਸ ਦਿਨ ਤਿਉਹਾਰ ਤੇ ਵੀ ਇਸ ਤਰ੍ਹਾਂ ਦੀ ਮਦਦ ਕਿਸੇ ਦੀ ਕਰ ਰਹੇ ਹੋ, ਤਾਂ ਵੱਡੇ ਭਾਗਾਂ ਵਾਲੇ ਹੋ ਵੀ ਚਲੋ ਇੱਕ ਦਿਨ ਦੇ ਲਈ ਤਾਂ ਨੇਕ ਕਮਾਈ ਕੀਤੀ। ਹਰ ਵੇਲੇ ਹੀ ਕਰਨੀ ਹੈ, ਜਦੋਂ ਕੋਈ ਆਸ-ਪਾਸ ਲੋੜਵੰਦ ਦਿਸਦਾ ਹੈ ਤਾਂ ਉਹਦੀ ਮਦਦ ਦੇ ਲਈ ਸਭ ਤੋਂ ਅੱਗੇ ਜਾਣਾ ਹੈ। ਗੁਰੂ ਨਾਨਕ ਪਾਤਸ਼ਾਹ ਨੇ, ਕਲਗੀਧਰ ਪਾਤਸ਼ਾਹ ਨੇ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਨੂੰ ਕਿਹਾ ਹੈ ਅਤੇ ਉਹ ਦਸਵੰਧ ਨੂੰ ਕਿੱਥੇ ਵਰਤਣਾ ਹੈ? ਕਲਗੀਧਰ ਪਾਤਸ਼ਾਹ ਕਹਿੰਦੇ, ਜਦੋਂ ਦਸਵੰਧ ਲੈ ਕੇ ਗੁਰੂ ਘਰ ਆਉਣ ਲੱਗੇ, ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖੀਂ, ਜੇ ਤੈਨੂੰ ਤੇਰੇ ਆਸ-ਪਾਸ ਕੋਈ ਲੋੜਵੰਦ ਗਰੀਬ ਦਿਸਿਆ, ਸਭ ਤੋਂ ਪਹਿਲਾਂ ਉਹਦੀ ਮਦਦ ਕਰੀਂ, ਫਿਰ ਬਚਿਆ ਹੋਇਆ ਗੁਰੂ ਘਰ ਵਿੱਚ ਲੈ ਆਵੀਂ। ਜੇ ਨਾ ਵੀ ਗੁਰੂ ਘਰ ਭੇਟ ਕਰ ਸਕਿਆ ਤਾਂ ਵੀ ਕੋਈ ਗੱਲ ਨਹੀਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਬਚਨ ਪਾਤਸ਼ਾਹ ਦੇ ਨੇ। ਸਭ ਤੋਂ ਪਹਿਲਾਂ ਕਿਸੇ ਲੋੜਵੰਦ ਦੀ ਬਾਂਹ ਫੜਨ ਨੂੰ ਕਿਹਾ ਹੈ, ਕਿਸੇ ਦਾ ਸਹਾਰਾ ਬਣਨ ਨੂੰ ਕਿਹਾ ਹੈ। ਤਾਂ ਭਲੇ ਦੇ ਕੰਮ ਕਰਨੇ ਆ, ਜਿੱਥੇ ਵੀ ਸੇਵਾ ਕਰ ਸਕਦੇ ਆ, ਹੱਥੀਂ ਸੇਵਾ ਕਰਨੀ ਆ, ਅੰਨ ਦੇ ਨਾਲ, ਧਨ ਦੇ ਨਾਲ, ਜਿਵੇਂ ਵੀ ਸੇਵਾ ਕਰ ਸਕਦੇ ਆ ਕਰਨੀ ਆ, ਪਰ ਸਭ ਤੋਂ ਪਹਿਲਾਂ ਨਾਮ ਦੀ ਕਮਾਈ ਵੀ ਕਰਨੀ ਆ। ਇਹ ਨਹੀਂ ਭੁੱਲਣਾ ਵੀ ਨਾਮ ਜਪਣਾ ਵੀ ਸਾਡੇ ਲਈ ਜ਼ਰੂਰੀ ਆ। ਨਾਮ ਵੀ ਜਪਣਾ ਹੈ, ਸੇਵਾ ਵੀ ਕਰਨੀ ਆ। ਸੋ ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ। ਜੇਕਰ ਵੀਡੀਓ ਬਣਾਉਂਦਿਆਂ ਤੋਂ ਕੋਈ ਵੀ ਕਿਸੇ ਪ੍ਰਕਾਰ ਦੀ ਗਲਤੀ ਰਹਿ ਗਈ ਹੋਵੇ, ਵਿਚਾਰਾਂ ਕਰਦਿਆਂ ਤੋਂ ਕੋਈ ਵੀ ਗਲਤ ਸ਼ਬਦ ਬੋਲਿਆ ਗਿਆ ਹੋਵੇ, ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।